ਪੁੱਡਾ ਅਪਰੂਵਡ ਹਾਊਸਿੰਗ ਬੋਰਡ ਕਲੋਨੀ ਰਣਜੀਤ ਅਵੇਨਿਊ ਸੀ ਬਲੋਕ ਦੀ ਬਿਲਡਿੰਗ ਕਿਸੇ ਵੇਲੇ ਵੀ ਮਾੜੀਆਂ ਨੀਹਾਂ ਅਤੇ ਕੰਧਾਂ ਦੇ ਹੋਣ ਕਰਕੇ ਡਿੱਗ ਸਕਦੀ ਹੈ ਅਤੇ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ। ਇਹ ਕਹਿਣਾ ਹੈ ਕਲੋਨੀ ਨਿਵਾਸੀਆਂ ਦਾ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਈ ਵਾਰ ਪੁੱਡਾ ਦੇ ਦਫ਼ਤਰ ਜਾ ਕੇ ਇਹ ਸ਼ਿਕਾਇਤ ਕੀਤੀ ਹੈ ਕਿ ਕਲੋਨੀ ਦੀ ਬਿਲਡਿੰਗ ਦੇ ਥੱਲੇ ਵਾਲੀ ਪ੍ਰਾਈਵੇਟ ਦੁਕਾਨਾਂ ਦੇ ਮਾਲਕਾਂ ਵੱਲੋਂ ਖਸਤਾ ਹਾਲਤ ਦੁਕਾਨਾਂ ਦੀਆਂ ਕੰਧਾਂ ਤੇ ਨੀਹਾਂ ਨੂੰ ਰਿਪੇਅਰ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਉਸ ਉੱਪਰ ਖੜੀ ਬਿਲਡਿੰਗ ਕਿਸੇ ਵੇਲੇ ਵੀ ਡਿੱਗ ਸਕਦੀ ਹੈ। ਉਹਨਾਂ ਨੇ ਪ੍ਰਸ਼ਾਸਨ ਤੇ ਪੁੱਡਾ ਅਧਿਕਾਰੀਆਂ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਇਸ ਬਿਲਡਿੰਗ ਦੀ ਰਿਪੇਅਰ ਕੀਤੀ ਜਾਵੇ ਤਾਂ ਜੋ ਉਹਨਾਂ ਨੂੰ ਹੋਣ ਵਾਲੇ ਨੁਕਸਾਨ ਤੋਂ ਬਚਾਇਆ ਜਾਵੇ। ਇਸ ਬਾਰੇ ਜਦੋਂ ਵਾਰਡ ਨੰਬਰ 7 ਦੇ ਕੌਂਸਲਰ ਅਰਪਨ ਔਜਲਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਬਾਰੇ ਪੁੱਡਾ ਦੇ ਅਧਿਕਾਰੀ ਹੀ ਗੱਲ ਕਰ ਸਕਦੇ ਹਨ, ਕਿਉਂਕਿ ਇਹ ਕਲੋਨੀ ਪੁੱਡਾ ਦੇ ਅਧੀਨ ਹੈ। ਦੂਸਰੇ ਪਾਸੇ ਜਦੋਂ ਕਲੋਨੀ ਦੀ ਬਿਲਡਿੰਗ ਦੇ ਥੱਲੇ ਵਾਲੀ ਦੁਕਾਨ ਦੇ ਮਾਲਕ ਗੌਰਵ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹ ਉੱਥੇ ਕੰਮ ਨਹੀਂ ਕਰ ਰਹੇ, ਫਿਰ ਵੀ ਇਹ ਬਿਲਡਿੰਗ ਪੁੱਡਾ ਵੱਲੋਂ ਬਣਾਈ ਗਈ ਹੈ ਅਤੇ ਪੁੱਡਾ ਵਾਲੇ ਹੀ ਇਸ ਬਿਲਡਿੰਗ ਨੂੰ ਰਿਪੇਅਰ ਕਰ ਸਕਦੇ ਹਨ।
ਕਮਰੇ ਢਹਿ ਗਏ ਤੇ ਸਾਰੇ ਹੀ ਨਾਲ ਸਾਰੇ ਢਹਿਣੇ ਆ। ਤਾਂ ਅਸੀਂ ਉੱਤੇ ਰਹਿੰਦੇ ਆ, ਸਾਰਿਆਂ ਥੱਲੇ ਹੀ ਆਉਣਾ।
ਕਿੰਨੇ ਕਮਰੇ ਨੇ ਮਾਤਾ ਉੱਪਰ?
ਇਹ ਉੱਤੇ ਥੱਲੇ ਲਾ ਕੇ ਉਹ 100 ਦੇ ਕਰੀਬ ਲਾ ਲਓ।
100 ਦੇ ਕਰੀਬ।
ਹਾਂ, ਇਹ ਦੋ ਕਮਰੇ ਜਿਹੜੇ ਬਿਲਕੁਲ ਹੀ ਇਹਦੇ ਅੰਦਰ ਜਾ ਕੇ ਵੇਖੋ, ਬਿਲਕੁਲ ਹੀ ਉਹਨਾਂ ਦੇ ਵਿੱਚ ਜਾਨ ਹੈ ਨਹੀਂਗੀ। ਹੁਣ ਵੀ ਡਿੱਗੇ ਤੇ ਹੁਣ ਵੀ ਡਿੱਗੇ।
ਬਿਲਡਿੰਗ ਬਾਰੇ ਫਿਰ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਇਹ ਮੁਰੰਮਤ ਕਰਾਉਣ ਉਹਦੀ, ਸਹੀ ਕਰਾਉਣ ਉਹਨੂੰ। ਜੇ ਟੁੱਟਣ ਭੱਜਣ ਵਾਲੀ ਹੈ ਨਾ, ਤੇ ਸਹੀ ਤੇ ਇਹਨਾਂ ਹੀ ਕਰਾਉਣੀ ਜਿਨ੍ਹਾਂ ਦੇ ਮਾਲਕ ਆ।
ਇਹਨਾਂ ਤੋਂ ਇਲਾਵਾ, ਪੁੱਡੇ ਤੋਂ ਇਲਾਵਾ ਕਦੀ ਤੁਸੀਂ ਕਿਸੇ ਹੋਰ ਕਾਉਂਸਲਰ ਨੂੰ ਜਾਂ ਐਮਐਲਏ ਨੂੰ ਜਾਂ ਕਿਸੇ ਅਧਿਕਾਰੀ ਕੋਲ ਕੋਈ ਸ਼ਿਕਾਇਤ ਕੀਤੀ ਇਹਨਾਂ ਦੀ?
ਨਹੀਂ, ਅਜੇ ਨਹੀਂ ਕੀਤੀ।
ਪੁੱਡਾ ਸਰ, ਪੁੱਡਾ ਦੇ।
ਪੁੱਡਾ ਕੋ ਕੀਤੀ ਹੈ ਨਾ।
ਟੈਂਟ ਹਾਊਸ ਬਣਿਆ ਜੀ, ਹਾਊਸਿੰਗ ਬੋਰਡ ਕਲੋਨੀ 'ਚ ਅਸੀਂ ਰਹਿੰਦੇ ਆ ਤੇ ਇਹਨਾਂ ਨੂੰ ਬਹੁਤ ਵਾਰ ਅਸੀਂ ਕਹਿ ਚੁੱਕੇ ਆ ਵੀ ਇਹਦੀ ਰਿਪੇਅਰ ਕਰਾਓ, ਪਰ ਇਹ ਰਿਪੇਅਰ ਨਹੀਂ ਕਰਾ ਰਹੇ। ਬਹੁਤ ਵਾਰ ਕਹਿ ਚੁੱਕੇ ਆ ਵੀ ਕਿਉਂਕਿ ਸਾਰੇ ਉਸ ਤਰ੍ਹਾਂ ਦੇ ਹੀ ਲੋਕ ਆ ਗਰੀਬ, ਕਿਉਂਕਿ ਸਾਰੇ ਵਿਸ਼ਾਲ ਟੈਂਟ ਹਾਊਸ ਆਏ ਤੇ ਇਹਨਾਂ ਨੂੰ ਫੋਨ ਵੀ ਕਰ ਕਰਕੇ ਕਿਹਾ ਆ, ਪਰ ਇਹਨਾਂ ਨੇ ਕਦੀ ਨਹੀਂ, ਅੱਗੋਂ ਕਹਿ ਦਿੰਦੇ ਕਰਵਾ ਦਿੰਦੇ। ਫਿਰ ਅਸੀਂ ਪ੍ਰੋਬਲਮ ਸਰ ਇਹ ਹੈ ਕਿ ਅੰਦਰ ਖੋਲੇ ਹੋ ਗਈਆਂ, ਡੈਮੇਜ ਹੋ ਗਈਆਂ ਵਾ ਕਿ ਉੱਪਰ ਸਾਰੀ ਜਿਹੜੀ ਇਹ ਬਿਲਡਿੰਗ ਆ ਸਾਰੀ ਢਹਿ ਜਾਣੀ ਆ।
ਕੀ ਤੁਹਾਨੂੰ?
ਜਦੋਂ ਵੀ ਭੁਚਾਲ ਜਾਂ ਕੋਈ ਝਟਕਾ ਆ, ਇਹ ਰਹਿਣੀ ਨਹੀਂ।
ਕਿੰਨੇ ਲੋਕ ਰਹਿੰਦੇ ਇੱਥੇ ਬਿਲਡਿੰਗ 'ਚ?
ਸਰ, ਇਹਦੇ 'ਚ ਮੇਰੇ ਹਿਸਾਬ ਨਾਲ ਘੱਟੋ ਘੱਟ 100 ਕੁ ਘਰ ਤਾਂ ਹੈਗਾ ਹੀ ਆ।
100 ਘਰ ਹੈਗਾ।
100 ਘਰ ਹੈਗਾ ਜੀ, ਤੇ ਉਹਦੇ 'ਚ ਤੁਸੀਂ ਪੰਜ ਪੰਜ ਚਾਰ ਚਾਰ ਜੀ ਵੀ ਲਾਓ ਤੇ ਕਿੰਨੇ ਜੀ ਬਣਦੇ ਆ ਜੀ?
ਇਹ ਬਿਲਡਿੰਗ ਤੁਹਾਨੂੰ ਸਰਕਾਰ ਵੱਲੋਂ ਆ ਜਾਂ?
ਨਹੀਂ ਸਰ, ਇਹ ਪੁੱਡਾ ਦੇ ਅੰਡਰ ਹੈਗੀ ਆ।
ਪੁੱਡਾ ਦੇ ਅਧਿਕਾਰੀਆਂ ਕੋਈ ਸ਼ਿਕਾਇਤ ਕੀਤੀ ਤੁਸੀਂ?
ਸਰ, ਕੀਤੀ ਆ ਜੀ। ਅਪ੍ਰੈਲ ਦੇ ਵਿੱਚ 2 ਤਰੀਕ ਨੂੰ ਅਸੀਂ ਐਪਲੀਕੇਸ਼ਨ ਉਹਨਾਂ ਨੂੰ ਵੀ ਦਿੱਤੀ ਆ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ। ਜੇ ਇਹਨਾਂ ਮਾਲਕਾਂ ਨੂੰ ਕਹੀਦਾ ਤੇ ਅੱਜ ਕਰਾਉਨੇ ਆ, ਕੱਲ ਕਰਾਉਨੇ ਆ। ਫਿਰ ਮੈਨੂੰ ਕੱਲ ਫੋਨ ਤੇ ਕਹਿੰਦੇ ਆ ਕਿ ਵੀ ਅਸੀਂ ਕਰਾਤਾ। ਜਦੋਂ ਅਸੀਂ ਇੱਥੇ ਆ ਕੇ ਵੇਖਿਆ, ਤੁਸੀਂ ਅੰਦਰ ਜਾ ਕੇ ਪਹਿਲਾਂ ਤਾਂ ਇਹਦੀ ਵੀਡੀਓ ਬਣਾਓ, ਬਿਲਕੁਲ ਡੈਮੇਜ ਆ ਨੀਚੋਂ। ਜਦੋਂ ਵੀ ਇਹ ਡਿੱਗ ਪਈ ਨੀਚੋਂ ਤਾਂ ਇਹ ਸਾਰੀ ਬਿਲਡਿੰਗ ਸਰ ਢਹਿ ਜਾਣੀ ਆ। ਤੇ ਦੱਸੋ ਇਹਦਾ ਕੀ ਹੱਲ ਹੋਣਾ ਚਾਹੀਦਾ?
ਸਿੰਘ ਬੋਰਡ ਕਲੋਨੀ ਸੀ ਬਲਾਕ ਦੇ ਵਿੱਚ ਇੱਕ ਬਿਲਡਿੰਗ ਦੀ ਖਸਤਾ ਹਾਲਤ ਦੇ ਕਾਰਨ ਲੋਕ ਬਹੁਤ ਪਰੇਸ਼ਾਨ ਹਨ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਬੇਸ ਤੇ ਜਿਹੜੀਆਂ ਘਰ ਜਾਂ ਦੁਕਾਨਾਂ ਹਨ, ਉਹਨਾਂ ਲੋਕਾਂ ਦੀਆਂ ਜਿਹੜੀਆਂ ਉਹ ਨੀਹਾਂ ਬੈਠ ਚੁੱਕੀਆਂ ਹਨ।
ਤੇ ਕਿਸੇ ਵੇਲੇ ਵੀ ਉਹਨਾਂ ਦੀ ਬਦੌਲਤ ਇਹ ਸਾਰੀ ਬਿਲਡਿੰਗ ਡਿੱਗ ਸਕਦੀ ਹੈ। ਇਹਨਾਂ ਲੋਕਾਂ ਨੇ ਕਿਹਾ ਹੈ ਕਿ ਅਸੀਂ ਕਈ ਵਾਰ ਪੁੱਡਾ ਦੇ ਅਧਿਕਾਰੀਆਂ ਕੋਲ ਫਰਿਆਦ ਕੀਤੀ ਹੈ, ਪਰ ਸਾਡੀ ਕਦੀ ਵੀ ਕੋਈ ਸੁਣਵਾਈ ਨਹੀਂ ਹੋਈ। ਲੋਕਾਂ ਨੂੰ ਇਹੋ ਰੰਜ ਹੈ ਕਿ ਜੇਕਰ ਸਾਡੀ ਕੋਈ ਸੁਣਵਾਈ ਨਾ ਹੋਈ, ਇੱਕ ਦੋ ਬਿਲਡਿੰਗਾਂ ਦੀ ਖਾਤਰ 100 ਪਰਿਵਾਰ ਨੂੰ ਕੋਈ ਨੁਕਸਾਨ ਪੁੱਜਦਾ ਹੈ, ਬਿਲਡਿੰਗ ਡਿੱਗਦੀ ਹੈ ਜਾਂ ਕੋਈ ਨੁਕਸਾਨ ਹੁੰਦਾ ਹੈ, ਤੇ ਇਸ ਦਾ ਜ਼ਿੰਮੇਵਾਰ ਪੁੱਡਾ ਦੇ ਅਧਿਕਾਰੀ ਹੋਣਗੇ ਜਾਂ ਪ੍ਰਸ਼ਾਸਨ ਹੋਵੇਗਾ। ਖਬਰਨਾਮਾ Fastway ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।